ਬਬਲੀ ਆਪਣੇ ਅਚੇਤ ਮਨ ਨਾਲ ਟੇਬਲ ਤੋਂ ਕਾਪੀ ਪੈੱਨ ਚੱਕ ਕੇ ਕੁਝ ਲਿਖਣ ਲੱਗਦੀ। ਉਸੇ ਮਨ ਵਿੱਚ ਪਤਾ ਨਹੀਂ ਕਿੰਨੇ ਵਿਚਾਰਾਂ ਦੀ ਲੜੀ ਚੱਲ ਰਹੀ ਸੀ। ਅੱਖਾਂ ਵਿੱਚੋਂ ਹੰਝੂ ਤਾਂ ਲਗਾਤਾਰ ਵਹਿ ਰਹੇ ਸੀ। ਬਬਲੀ ਸੋਚਾਂ ਵਿੱਚ ਕੁਝ ਸਾਲ ਪਿੱਛੇ ਚਲੀ ਜਾਂਦੀ। ਫਿਰ ਸੋਚਦੀ-ਸੋਚਦੀ ਲਿਖਣ ਲੱਗਦੀ, ਰੱਬਾ ਕੀ ਗੁਨਾਹ ਸੀ ਮੇਰਾ, ਕੁਝ ਦੱਸ ਤਾਂ ਦਿੰਦਾ। ਸਭ ਦੀ ਕਿਸਮਤ ਵਿੱਚ ਕੋਈ ਨਾ ਕੋਈ ਪਿਆਰ ਕਰਨ ਵਾਲਾ ਜਾਂ ਕੋਈ ਸਮਝਣ ਵਾਲਾ ਹੁੰਦਾ ਹੈ, ਪਰ ਤੂੰ ਮੇਰੀ ਕਿਸਮਤ ਲਿਖਣ ਲੱਗਾ ਕਿਹੜੀ ਡੂੰਘੀ ਸੋਚ ਵਿੱਚ ਖੁੱਭ ਗਿਆ ਸੀ। ਸਭ ਨੂੰ ਲੱਗਦਾ ਕਿ ਪਿਓ ਦੇ ਸਾਏ ਵਿੱਚ ਬੱਚੇ ਸੁਰੱਖਿਅਤ ਰਹਿੰਦੇ। ਫਿਰ ਮੇਰੇ ਪਿਓ ਦੇ ਦਿਲ 'ਚ ਕਦੇ ਉਹ ਪਿਆਰ ਕਿਉਂ ਨਹੀਂ ਆਇਆ? ਕਦੇ ਮੇਰੇ ਲਈ ਕਿਉਂ ਉਸਦੇ ਜ਼ਹਿਰ ਵਰਗੇ ਸ਼ਬਦ ਮੈਨੂੰ ਪਲ-ਪਲ ਮਾਰਦੇ? ਉਸਦਾ ਸਭ ਨੂੰ ਪੁੱਤ-ਪੁੱਤ ਕਹਿ ਪਿਆਰ ਜਤਾਉਣਾ ਅਤੇ ਮੇਰੇ ਲਈ ਨਫ਼ਰਤ ਉਗਲਣਾ ਹੁੰਦਾ। ਇੰਨਾ ਫ਼ਰਕ ਸਿਰਫ਼ ਤੇਰੀ ਦਿੱਤੀ ਇੱਕ ਬਿਮਾਰੀ ਕਰਕੇ ਹੈ ਜਾਂ ਕਿਸੇ ਹੋਰ ਵਜ੍ਹਾ ਕਰਕੇ, ਪਤਾ ਨਹੀਂ। ਪਰ ਖੁਦ ਦੇ ਦਰਦ ਨੂੰ ਸਭ ਤੋਂ ਲੁਕਾਉਣ ਲਈ ਗੁਰੂ ਘਰ ਜਾ ਕੇ ਰੋ-ਰੋ ਫਰਿਆਦ ਕਰ ਆਉਂਦੀ ਕਿ ਮੈਨੂੰ ਠੀਕ ਕਰ ਦੇ, ਪਰ ਪਤਾ ਨਹੀਂ ਕਿਉਂ ਤੂੰ ਕਦੀ ਮੇਰੀ ਅਰਦਾਸ ਨਹੀਂ ਸੁਣਦਾ। ਮੈਂ ਸਭ ਵਾਂਗੂ ਦੌਲਤ, ਸ਼ੋਹਰਤ ਜਾਂ ਹੋਰ ਕੁਝ ਤਾਂ ਨਹੀਂ ਮੰਗਿਆ, ਸਿਰਫ਼ ਖੁਸ਼ੀ ਹੀ ਤਾਂ ਮੰਗੀ। ਫਿਰ ਸੁਣਿਆ ਸੀ ਕਿ ਗੁਰਬਾਣੀ ਸਾਰੇ ਦੁੱਖਾਂ ਨੂੰ ਹਰ ਲੈਂਦੀ ਹੈ। ਮੈਂ ਗੁਰਬਾਣੀ ਦਾ ਸਿਮਰਨ ਵੀ ਕਰਨ ਲੱਗੀ। ਕੁਝ ਪਲ ਲਈ ਮਨ ਨੂੰ ਸ਼ਾਂਤੀ ਅਤੇ ਹਿੰਮਤ ਮਿਲਦੀ, ਪਰ ਪਿਓ ਦੇ ਜ਼ਹਿਰੀਲੇ ਸ਼ਬਦ ਜਦ ਵੀ ਕੰਨਾਂ ਵਿੱਚ ਗੂੰਜਦੇ ਤਾਂ ਦਿਲ ਕਰਦਾ ਕਿ ਉਸੇ ਪਲ ਮਰ ਜਾਵਾਂ। ਪਰ ਕਿੱਥੇ, ਤੇਰੀ ਮਰਜ਼ੀ ਬਿਨਾਂ ਤਾਂ ਮੌਤ ਵੀ ਨਹੀਂ ਆਉਂਦੀ। ਉਹ ਸਾਰੀ ਰਾਤ ਇੱਦਾਂ ਸੋਚਦੀ ਰੋ ਕੇ ਲੰਘਾ ਲੈਂਦੀ। ਫਿਰ ਹਿੰਮਤ ਕਰ ਜ਼ਿੰਦਗੀ ਨੂੰ ਲੀਹ 'ਤੇ ਲਿਆਉਣ ਦੀ ਕੋਸ਼ਿਸ਼ ਕਰਦੀ ਤਾਂ ਪਿਓ ਨੇ ਫਿਰ ਸ਼ਰਾਬ ਦੇ ਨਸ਼ੇ ਵਿੱਚ ਜੋ ਦਿਲ ਆਉਣਾ ਬੋਲੀ ਜਾਣਾ। ਇੱਕ ਬੋਲ ਤਾਂ ਬੜਾ ਅਜੀਬ ਲੱਗਦਾ ਸੀ ਮਨ ਨੂੰ, ਜਦ ਕਹਿੰਦੇ ਸੀ ਕਿ ਸਾਡੇ ਘਰ ਦੀਆਂ ਖੁਸ਼ੀਆਂ ਖੋਹਣ ਆਈ ਏਂ, ਇਹਨੇ ਮਰਨਾ ਵੀ ਨਹੀਂ ਤੇ ਕਦੇ ਸਾਨੂੰ ਖੁਸ਼ੀ ਦਾ ਮੂੰਹ ਨਹੀਂ ਦੇਖਣ ਦੇਣਾ। ਰੱਬਾ, ਖੁਸ਼ੀਆਂ ਦੇਣੀਆਂ ਤਾਂ ਤੇਰੇ ਹੱਥ ਹਨ, ਫਿਰ ਮੈਨੂੰ ਖੁਸ਼ੀ ਦੇਣੀ ਕਿਉਂ ਭੁੱਲ ਗਿਆ?
ਮੈਂ ਇਸ ਘਰ ਦੀਆਂ ਖੁਸ਼ੀਆਂ ਕਿੱਦਾਂ ਖੋਹੀਆਂ? ਸਭ ਕੁਝ ਇਹਨਾਂ ਕੋਲ ਹੈ, ਫਿਰ ਵੀ ਮੈਨੂੰ ਕਿਉਂ ਖੁਸ਼ੀਆਂ ਖੋਹਣ ਦੀ ਵਜ੍ਹਾ ਦੱਸਦੇ ਹਨ? ਪਿਓ ਦੇ ਇਹ ਬੋਲ ਮੇਰੀ ਜ਼ਿੰਦਗੀ ਜਿਊਣ ਦੀ ਸਾਰੀ ਹਿੰਮਤ ਫਿਰ ਤੋੜ ਦਿੰਦੇ। ਫਿਰ ਸਾਰੀ ਰਾਤ ਪਾਗਲਾਂ ਤਰ੍ਹਾਂ ਰੋਂਦੀ। ਸਵੇਰ ਹੁੰਦਿਆਂ ਦੁਆ ਕਰਦੀ ਕਿ ਰੱਬਾ ਮੈਨੂੰ ਇਸ ਘਰ ਤੋਂ ਬਾਹਰ ਹੀ ਭੇਜ ਦੇ, ਫਿਰ ਕਦੀ ਵਾਪਸ ਨਹੀਂ ਆਉਂਦੀ। ਪਰ ਤੁਸੀਂ ਉਹ ਅਰਜ਼ੀ ਵੀ ਖਾਰਜ ਕਰ ਦਿੰਦੇ ਤਾਂ ਦੂਰ ਕਿਤੇ ਨੌਕਰੀ ਮਿਲ ਜੇ ਦੀ ਆਸ ਕਰ ਦਿਨ ਕੱਟਦੀ, ਪਰ ਮੇਰੀ ਇਹ ਆਸ ਵੀ ਪੂਰੀ ਨਹੀਂ ਹੁੰਦੀ। ਇੰਨਾ ਲਿਖਦੇ ਲਿਖਦੇ ਕਾਪੀ ਦਾ ਪੇਜ ਹੰਝੂਆਂ ਨਾਲ ਗਿੱਲਾ ਹੋ ਗਿਆ। ਆਪਣੇ ਅੰਤ ਵੱਲ ਵਧਦੀ ਬਬਲੀ ਲਿਖਦੀ ਕਿ ਰੱਬਾ ਖੁਦਕੁਸ਼ੀ ਕਰਨਾ ਆਸਾਨ ਨਹੀਂ ਹੁੰਦਾ। ਕਿਸੇ ਸੀਮਾ ਤੋਂ ਪਾਰ ਦਰਦ ਸਹਿਣਾ ਪੈਂਦਾ। ਖੁਦਕੁਸ਼ੀ ਤੋਂ ਪਹਿਲਾਂ ਪਲ-ਪਲ ਜਿਉਂਦੇ ਰਹਿ ਕੇ ਵੀ ਪਲ-ਪਲ ਮਰਨਾ ਪੈਂਦਾ। ਬਬਲੀ ਪੇਜ ਉੱਪਰ ਹੀ ਸਿਰ ਸੁੱਟ ਕੇ ਸਦਾ ਲਈ ਜ਼ਿੰਦਗੀ ਨੂੰ ਅਲਵਿਦਾ ਕਹਿ ਜਾਂਦੀ। ਕਿਸੇ ਦੀ ਮਜਬੂਰੀ ਜਾਂ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਉਹ ਹੋਰ ਜ਼ਿਆਦਾ ਮਾਯੂਸ ਨਾ ਹੋਵੇ, ਪਰ ਜਦ ਉਸ ਨੂੰ ਕੁਝ ਨਾ ਕੁਝ ਕਹਿੰਦੇ ਰਹਿੰਦੇ ਹਨ ਤਾਂ ਉਹ ਇਨਸਾਨ ਟੁੱਟ ਕੇ ਅਜਿਹਾ ਕਦਮ ਚੁੱਕਦਾ ਹੈ। ਜੇ ਕਿਸੇ ਦੀ ਸਮੱਸਿਆ ਨੂੰ ਸਮਝ ਕੇ ਉਸ ਦੀ ਮਦਦ ਨਹੀਂ ਕਰ ਸਕਦੇ ਤਾਂ ਚੁੱਪ ਤਾਂ ਰਹਿ ਸਕਦੇ ਹਾਂ। ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।